ਮੇਰਾ ਨਾਮ ਹੈ ਜਗਜੀਤ ਸਿੰਘ ਪਿੰਡ ਚਾਲੀ ਵਾਲਾ ਜੀ ਕੀ ਘਟਨਾ ਵਾਪਰੀ ਹੈ ਸਾਰੀ ਇਹ ਘਟਨਾ ਜੀ ਸਾਨੂੰ ਹੀ ਪਹਿਲਾਂ ਪਤਾ ਨਹੀਂ ਸੀ ਲੱਗਾ ਜਦ ਧੂਆਂ ਦੇਖਿਆ ਫਿਰ ਆਏ ਆ ਜੀ ਅਸੀਂ ਬੁਝਾਉਣ ਆ ਗਏ ਹਾਂ ਅੱਗ ਬਹੁਤ ਤੇਜ਼ੀ ਨਾਲ ਤੇ ਲੱਗੀ ਹੋਈ ਹੈ ਜੀ ਕੰਟਰੋਲ ਨਹੀਂ ਹੋ ਰਹੀ ਇਹ ਹੈ ਕੀ ਇਹ ਸਾਰੀ ਜਗ੍ਹਾ ਇਹ ਸਾਰੀ ਜਗ੍ਹਾ ਜੰਗਲ ਜੰਗਲਾਤ ਵਿਭਾਗ ਮੇਰੀ ਹੈ ਜੀ ਅੱਛਾ ਹਾਂਜੀ ਕਿੰਨਾ ਘਰਕਬਾ ਜਿਹੜਾ ਪ੍ਰਭਾਵਿਤ ਹੋਇਆ ਹੁੰਦਾ ਇਹ ਰਕਬਾ ਜੀ ਘੱਟੋ ਘੱਟ ਵੀ ਹੁਣ 15 ਕਿੱਲਿਆਂ ਦੇ ਕਰੀਬ ਹੋ ਗਿਆ ਜੀ ਹਾਂ ਤੇ ਹਜੇ ਵੀ ਕਾਬੂ ਨਹੀਂ ਪੈ ਰਿਹਾ ਜਿਆਦਾ ਨੁਕਸਾਨ ਹੋ ਸਕਦਾ ਜੀ ਅੱਗੇ ਬਿਜਲੀ ਘਰ ਆ ਸਾਡੇ ਉੱਥੇ ਤੱਕ ਵੀ ਹੁਣ ਤੱਕ ਜਿਹੜੀ ਫਾਇਰ ਬ੍ਰਿਗੇਡ ਦੀਆਂ ਟੀਮਾਂ ਕੋਈ ਮੌਕੇ ਤੇ ਪਹੁੰਚੀਆਂ? ਹਾਂਜੀ ਮੌਕੇ ਤੇ ਪਹੁੰਚੀਆਂ ਹੋਈਆਂ ਪਰ ਉਹਨਾਂ ਕੋ ਵੀ ਕੰਟਰੋਲ ਨਹੀਂ ਹੋ ਰਿਹਾ ਕਿਉਂਕਿ ਜੰਗਲ ਦੇ ਵਿੱਚ ਰੁੱਖ ਬਹੁਤ ਸੰਘਣੇ ਆ ਤੇ ਛੇਦੀ ਅੰਦਰ ਨਹੀਂ ਆ ਰਹੀਆਂ। ਹਾਂਜੀ। ਹਾਂਜੀ। ਕੀ ਨਾਮ ਹੈ ਤੇ ਕੀ ਪੂਰੀ ਘਟਨਾ ਹੋਈ ਆ? ਹਾਂਜੀ ਮੇਰਾ ਨਾਮ ਗੁਰਪ੍ਰੀਤ ਸਿੰਘ ਆ ਜੀ ਪਿੰਡ ਝarli ਵਾਲਾ। ਇਹ ਜਗਲਾਤ ਨੂੰ ਅੱਗ ਲੱਗੀ ਇਨਚਾਨਕ ਕਿਦਿਆਂ ਜੀ। ਇਹ ਨਹੀਂ ਪਤਾ ਲੱਗਾ ਜੀ ਕਿੱਥੋਂ ਲੱਗੀ ਆ ਕੀ ਤੇ 10-15 ਏਕੜ ਜਗਲਾਤ ਸੜ ਕੇ ਸੁਆਹ ਹੋ ਗਿਆ ਤੇ ਹਜੇ ਕਾਬੂ ਪਾਉਣ ਦੇ ਆ ਅੱਗ ਤੇ। ਕਿੰਨੇ ਵਜੇ ਦਾ ਇਹ ਵਾਕਿਆ ਇਹ ਕੁਝ 12 1 ਵਜੇ ਦਾ ਜੀ ਹਾਂ ਜੀ ਤੋ ਅੱਗੇ ਲੱਗਣ ਦਾ ਕਾਰਨ ਸਪਸ਼ਟ ਹੋ ਗਿਆ ਕੁਝ ਨਹੀਂ ਪਤਾ ਲੱਗਾ ਜੀ ਹਜੇ ਕਿੱਥੋਂ ਲੱਗੀ ਆ ਕਿਵੇਂ ਲੱਗੀ ਜੀ ਹਣ ਕੋਈ ਫਾਇਰ ਬ੍ਰਿਗੇਡ ਦੀਆਂ ਟੀਮਾਂ ਮੌਕੇ ਤੇ ਪਹੁੰਚ ਹਾਂਜੀ ਹਾਂਜੀ ਫਾਇਰ ਬ੍ਰਿਗੇਡ ਦੋ ਆਈ ਵਿਆ ਜੀ ਪੂਰੀ ਕੋਸ਼ਿਸ਼ ਆ ਬੁਝਾਉਣ ਦਾ ਜੀ ਹੋਰ ਵੱਡਾ ਖਤਰਾ ਦੱਸਦੇ ਕਿ ਬਿਜਲੀ ਬੋਰਡ ਬਿਲਕੁਲ ਲੱਗੇ ਇਹਦੇ ਹਾਂਜੀ ਬਿਜਲੀ ਬੋਰਡ ਲੱਗ ਗਿਆ ਪਰ ਕੰਟਰੋਲ ਹੋ ਜਾਊਗਾ ਜੀ ਹਾਂਜੀ ਫਾਇਰ ਬ੍ਰਿਗੇਡ ਆ ਗਿਆ ਕੰਟਰੋਲ ਕਰ ਲੈਣਗੇ ਜੀ ਇੰਨਾ ਕੁ ਕੋਲ ਰਖਵਾ ਜਿਹੜਾ ਪ੍ਰਭਾਵ ਲੱਗਦਾ 15 ਕ ਗਿੱਲੇ ਤੇ ਸੜ ਕੇ ਸੁਆਹ ਹੋ ਗਿਆ ਜੀ ਇਹ ਪੂਰਾ ਮਾਮਲਾ ਮੇਰੇ ਨਾਲ ਕੁਲਦੀਪ ਸਿੰਘ ਵਨਗੜ ਸੰਦਾਂਪੁਰੋ ਦੀ ਰੰਦੀਰਪੁਰ ਜੰਗਲ ਜਿੱਥੇ ਬਦੌਰ ਦਾ ਵਨਗੜ ਤਨਾਤ ਕੀ ਕਰਨਾ ਵਾਪਰੀ ਅੱਜ ਕੱਟੜਾਂ ਦਾ ਜੇ ਪਤਨ ਲੱਗ ਚੁੱਕਿਆ ਅੱਗ ਲੱਗੀ ਅੱਗ ਬੁਝਾਉਣ ਦੇ ਆ ਅੱਗ ਬੁਝੋਦ ਪਾ ਲੱਗੇ ਪਤਾ ਕੀ ਗੱਲਬਾਤ ਹੋਈ ਹੈ ਭਾਈ ਜੱਗ ਬੁਝਾਉਣ ਦੇ ਫਰਵ ਗੱਡੀਆਂ ਦੋ ਗੱਡੀਆਂ ਮਗਾਈਆਂ ਸੰਦਾਂਪੁਰੋ ਦੀ ਤੋਂ ਅੱਗ ਜਰੀ ਉਹ ਜਦਾ ਜੰਗਲ ਸੁੱਕਿਆ ਵਾ ਬਿਲਕੁਲ ਪੱਤੇ ਪੱਤੇ ਜਾ ਕਾਫੀ ਉਹਦੇ ਨਾਲ ਅੱਗੇ ਦਾ ਜਿਹੜਾ ਵਾ ਜਿਹਦਾ ਪਟ્રોલ ਹੀ ਬਣਿਆ ਪਿਆ ਕਿ 100 ਨਾਲ ਇੱਕ ਬੰਨੇ ਪਰ ਉਹਨੇ ਦੂਜੇ ਪੰਨੇ ਲੱਗਦੀ ਆ ਤੇ ਗੱਡੀਆਂ ਫਾਇਰ ਵਗੜਦੀਆਂ ਆਈਆਂ ਬੁਝਾਉ ਰਹੇ ਹਾਂ ਇੰਨਾ ਕਿ ਰਕਬਾ ਜਿਹੜਾ ਹੁਣ ਤੱਕ ਰਕਬਾ ਬਸ ਚਲਾ ਦੇ ਅਜੇ ਤੱਕ 5 ਕੇ 4-5 ਕੇਲੇ ਸਾਹ ਨੂੰ ਅੱਗ ਲੱਗੀ ਆ ਬਾਕੀ ਬੁਝਾ ਰਹੇ ਆ ਤੇ ਕੋਸ਼ਿਸ਼ ਆ ਕਿ ਵੀ ਕੰਟਰੋਲ ਕਰ ਰਹੇ ਆ ਫਾਇਰ ਵਗੜਦੀਆਂ ਗੱਡੀਆਂ ਦੋ ਤਿੰਨ ਆਈਆਂ ਤੇ ਕੰਟਰੋਲ ਕਰ ਲਾਂਗੇ ਮੇਂ ਕੰਟਰੋਲ ਹੋ ਜਾਏਗਾ ਅਗਲੇ ਕੰਨੇ ਕੋਈ ਕਾਰਨ ਸਪਸ਼ਟ ਨਹੀਂ ਅਜੇ ਕੋਈ ਲੱਗਾ ਨਹੀਂ ਪਤਾ ਜੀ ਅੱਗੇ ਅੱਗ ਦਾ ਅੱਗੇ ਬਾਅਦ ਵਿੱਚ ਤਵਦੀਸ਼ ਕਰਾਂਗੇ ਕਿ ਦਾ ਅੱਗ ਲੱਗੀ ਤਾਂ ਕਿーストラ ਹੋਈਏ ਬਾਤ ਦੇਖ ਲਈਏ ਅਜਾ ਸਿਰਫ ਅੱਗ ਬੁਝਾਉਂਦੇ ਆਂ ਬੁਝਾਉਣ ਤੱਕ ਹੀ ਕੁਝ ਕਰਦੇ ਆਂ